ਹਲੇ ਤੱਕ ਆਈ ਨਹੀਂ ਗਾ, ਊਂ ਤਾਂ ਨਹੀਂ ਰਾਤ ਡੱਕੇ ਹੋਏ ਨੇ ਕੰਦੇ ਨੇ ਰੌਲਾ ਰੂਲਾ ਪਤਾ।
ਕਿਉਂ ਓਏ, ਕਿਉਂ ਓਏ, ਪੀ ਕੇ ਹੈਗੀ ਐ?
ਤੈਨੂੰ ਦਾਰੂ ਦੀ ਪਈ ਆ, ਮੇਰੇ ਸਾਹ ਸੁੱਕੇ ਜਾਂਦੇ ਨੇ ਉਰੇ।
ਕਿਉਂ?
ਮੈਨੂੰ ਐ ਸੀ ਰਾਤ ਮਾਂ ਭਾਂਦਾ ਰੌਲਾ ਨਾ ਪਤਾ ਊਂ ਢਾਹ ਰੱਖਿਆ ਹੋਵੇ।
ਇੰਨੇ ਵੀ ਪਰੇਸ਼ਾਨੀ ਮੇਰੇ ਤੇ ਓਏ, ਜਾ ਓਏ।
ਤੇਰੇ ਤੇ ਭਰੋਸਾ ਤਾਂ ਹੈਗਾ।
ਇੱਕ ਤਾਂ ਫੁਕਰਾ ਵਾਲਾ ਏ ਭੈਣ ਦਾ ਯਾਰ, ਊਂ ਨਾ ਕਿਸੇ ਕੋਲੇ ਦੱਸ ਦੇ, ਵੜਿਆ ਕੇ ਰੱਖਣਾ ਪਊ ਹੁਣ ਤਾਂ ਇਹ।
ਕਿਉਂ, ਕੀ ਸੋਚਣ ਲੱਗ ਗਿਆ ਹੁਣ? ਉਹ ਕੀ ਸੋਚਣੇ, ਚੱਕ ਲਿਆ ਹੁਣ ਲੈ ਲਈਏ ਕੁੱਟ ਕੁੱਟੇ। ਮੈਂ ਤਾਂ ਰੋਟੀ ਵੀ ਨਹੀਂ ਖਾਧੀ ਹਜੇ ਤੱਕ।
ਕਿਉਂ ਤੂੰ ਭੁੱਖੇ ਤੁਰਿਆ ਫਿਰਦਾ ਏ?
ਓਏ ਹੈ ਨਹੀਂ ਸੀ ਕੁਛ ਯਾਰ।
ਮੈਂ ਤਾਂ ਉਰੇ ਬੈਠਾ ਸੋਚੀ ਜਾਂਦਾ ਸੀ, ਮੈਂ ਕਿਤੇ ਊਂ ਨਾ ਬੰਨ ਰੱਖਿਆ ਹੋਵੇ।
ਕਿਉਂ, ਤੈਨੂੰ ਐ ਪਤਾ ਕਿੰਨੀ ਵੋਟ ਹੈ? ਵੇ ਮੈਂ ਜਿੰਨੀ ਵੋਟ ਹੈ ਪਿੱਛੇ ਤੈਨੂੰ ਪਤਾ?
ਜੇ ਓਬਾਮਾ ਜਿੰਨੀ ਵੋਟ ਆ ਤੇਰੇ ਚ, ਫਿਰ ਤੈਨੂੰ ਸਰਪੰਚੀ ਚ ਨਾ ਪੰਗਾ ਦਵਾ ਦੀਏ ਐਤਕੀ।
ਸਰਪੰਚੀ ਚ ਕੋਈ ਵੱਡੀ ਸਾਰੀ ਗ੍ਰੈਂਡ ਆਈ ਨਾ ਜਦੋਂ, ਉਦੋਂ ਆਪਾਂ ਘਾਟੇ ਵਾਧੇ ਪੂਰੇ ਕਰਾਂਗੇ ਸਾਰੇ।
ਉਹ ਸਰਪੰਚ ਮੈਂ ਤਾਂ ਆਪੂ ਹੀ ਤੁਰਿਆ ਫਿਰਦਾ ਤੇਰੇ ਨਾਲ, ਕਦੇ ਕੁਛ ਨਹੀਂ ਕਰਿਆ।
ਉਹ ਸਰਪੰਚ ਸਾਹਿਬ, ਕੀ ਹਾਲ ਨੇ ਜੀ?
ਹਾਂਜੀ ਠੀਕ ਹੈ ਲੱਖੇ ਬਾਈ, ਕੀ ਹਾਲ ਹੈ?
ਹੋਰ ਠੀਕ ਠਾਕ ਹੈ?
ਹੋਰ ਜੀ ਵਧੀਆ ਵਧੀਆ।
ਹੋਰ ਠੀਕ ਹੈ ਬਾਈ।
ਵਧੀਆ ਵਧੀਆ।
ਹਾਂ, ਉਹ ਮੈਂ ਤੇਰੇ ਤੱਕ ਹੀ ਜਾਂਦਾ ਸੀ, ਕੰਮ ਸੀ ਥੋੜਾ ਜਿਹਾ ਮੈਨੂੰ ਯਾਰ।
ਹਾਂ ਦੱਸ।
ਹੋਰ ਹਾਂ, ਉਹ ਮਤਾ ਜਿਹਾ ਪਾਉਣਾ ਸੀ ਬਾਈ, ਬਣ ਕੇ ਕਰਵਾ ਦੇ ਯਾਰ ਕੰਮ ਯਾਰ ਮੇਰਾ ਹੁਣ ਉਹ।
ਉਹ ਨਾ ਥੋੜਾ ਟਾਈਮ ਲੱਗਦਾ ਹੁੰਦਾ ਲੱਖੇ ਕੰਮਾਂ ਤੇ, ਤੈਨੂੰ ਹਜੇ ਪਤਾ ਨਹੀਂ। ਕੋਈ ਨਹੀਂ, ਆਪਾਂ ਕਰਵਾਵਾਂਗੇ ਤੇਰਾ ਕੰਮ। ਮਾੜਾ ਜਿਹਾ ਮੈਂ ਇੱਥੇ ਰੌਲੇ 'ਚ ਜਾ ਕੇ ਆਉਣਾ।
ਦੇਖ ਲਾ, ਤੂੰ ਕਹਿੰਦਾ ਹੁੰਦਾ ਸੀਗਾ ਮੈਂ ਐਂ ਕਰ ਦੂੰ, ਦੱਸ ਦੀ ਮੈਨੂੰ ਕੰਮ ਮੈਂ ਕਰ ਦੂੰ।
ਉਹ ਕਿਸੇ ਮੇਰੀ ਗੱਲ ਸੁਣ ਲੱਖੇ, ਲੱਖੇ ਤੇਰੇ ਨਾਲ ਆ ਮਾੜਾ ਜਿਹਾ ਨਾ, ਮੈਂ ਇੱਥੇ ਕਿਸੇ ਰੌਲੇ 'ਚ ਜਾ ਕੇ ਆਉਣਾ, ਉਹ ਸੱਦੀ ਜਾਂਦੇ ਆ ਮਾੜਾ ਜਿਹਾ, ਹੈਂ ਫੇਰ ਆਉਣੇ ਆ।
ਆ ਗਿਆ ਨਾ, ਉੱਥੇ ਆ ਗਿਆ ਨਾ।
ਅੱਜ ਕੋਈ ਨਾ ਕਰਾ ਦਾਂਗੇ ਕੰਮ ਤੇਰਾ, ਕਰਾ ਦਾਂਗੇ,
ਉਹ ਕਹਿ ਦੇ ਮੈਂਬਰਾਂ ਮਾੜਾ ਮੋਟਾ ਇਹਨੂੰ।
ਵੇਖ ਦੇਖੋ
ਕਰਾ ਦਾਂਗੇ ਤੇਰਾ ਕੰਮ ਕਰਾ ਦਾਂਗੇ।
ਹੋਰ ਬਾਈ ਬਣ ਕੇ।
ਹੋਰ ਜੀ ਸਰਪੰਚ ਸਾਹਿਬ, ਕਿਵੇਂ ਹੋ?
ਹੁਣ ਕੀ ਸੋਚਣ ਲੱਗ ਗਿਆ?
ਲੜਾਈ ਤਾਂ ਬਹੁਤ ਹੈ ਨਾ।
ਸਰਪੰਚ ਫੁੱਲ ਹਲਾਈ ਆ ਨਾ, ਸਲੂਟ ਵੱਜਦੇ ਨੇ।
ਸਰਪੰਚੀ ਚ ਨੇ ਪੰਗਾ ਲੈ ਲਈਏ,
ਹੁਣ ਕੀ ਸੋਚਣ ਲੱਗ ਗਿਆ?
ਸਰਪੰਚੀ ਚ ਨੇ ਪੰਗਾ ਲੈ ਲਈਏ ਆਪਾਂ।
ਸਰਪੰਚੀ 'ਚ ਵੀ ਪੰਗਾ ਦਵਾਵਾਂਗੇ, ਤੂੰ ਹੁਣ ਜਾ ਕੇ ਆਰਾਮ ਕਰ, ਆਪਾਂ ਹੱਥ ਨੇ ਵੱਡਾ ਹੱਥ ਮਾਰਾਂਗੇ।
ਲਿਆ ਫਿਰ ਲਾਈਏ ਕੁੱਟ ਕੁੱਟ।
ਓਏ ਉਹ ਤਾਂ ਕੋਈ ਪੀ ਗਿਆ ਯਾਰ।
ਉਹੀ ਗੱਲ ਕਰਤੀ ਯਾਰ ਘੋੜਿਆ। ਚੰਗਾ ਘੋੜਿਆ, ਉਹ ਸਰਪੰਚੀ ਚ ਦੇਖਦੇ ਆਪਾਂ।
ਹਾਂ ਤੂੰ ਜਾ ਕੇ ਰੋਟੀ ਖਾ।
ਤੇਰੀ ਭਰਜਾਈ ਨਾਲ ਗੱਲ ਕਰਦਾ ਮੈਂ ਜਾ ਕੇ। ਚੰਗਾ ਪੈਣੀ ਪੀ ਯਾਰ, ਤੇ ਬਹੁਤ ਲੱਗ ਰਹੀ ਹੈ, ਗਰਮੀ ਬੜੀ ਹੈ। ਇਹ ਵੀ ਤੱਤੇ ਹੀ ਪਿਆਗਾ। ਓਏ ਲੱਖੇ ਲੱਖੇ ਰੁਕੀ, ਕਿੱਧਰ ਆ ਗਿਆ ਓਏ?
ਹੂੰ, ਕਿਉਂ ਕਿਵੇਂ ਕਿਵੇਂ ਆ?
ਠੀਕ ਹੈ, ਕਿੱਧਰ ਆ ਗਿਆ?
ਉਹ ਇੱਧਰ ਰਾਤ ਮੈਂ ਜਾ ਕੇ ਆਇਆ, ਰਾਤ ਕਹਿੰਦੇ ਚੋਰ ਚੂਰ ਆ ਗਏ ਸੀਗੇ ਉਹਨਾਂ ਦੇ।
ਅੱਛਾ ਯਾਰ, ਚੋਰ ਆ ਗਏ ਸੀ?
ਹੋਰ ਹੋਰ ਕਹਿੰਦੇ ਪਿੰਡ ਦੇ ਬੰਦੇ ਨੇ।
ਨਾ ਯਾਰ, ਪਿੰਡ ਦੇ ਬੰਦੇ ਨਹੀਂ ਹੋਣੇ,
ਉਹ ਆਪਾਂ ਨੂੰ ਕੀ ਪਤਾ ਹੁਣ, ਕੀ ਭਰੋਸਾ ਕੋਈ ਆਪਾਂ ਨੂੰ,
ਪਿੰਡ ਦੇ ਬੰਦੇ ਨਹੀਂ ਹੈਗੇ ਲੱਖੇ, ਤਾਂ ਮੈਂ ਤੈਨੂੰ ਦੱਸ ਦਿੰਦਾ, ਬੰਦੇ ਬਾਹਰੋਂ ਆ।
ਕੀ ਪਤਾ ਬਾਹਰੋਂ ਨੇ ਕਿ ਪਿੰਡ ਦੇ ਨੇ ਯਾਰ।
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੈਂ ਨਾ ਐਤਕੀ ਸਰਪੰਚੀ 'ਚ ਖੜਾ ਹੋ ਰਿਹਾ, ਇੱਕ ਤਾਂ ਤੇਰੀ ਵੋਟ, ਇੱਕ ਭਾਬੀ ਦੀ ਵੋਟ, ਪੱਕਾ ਅੜੀਆ।
ਹਾਂ, ਓਏ ਸਰਪੰਚੀ ਚ ਕੀ ਰੱਖਿਆ, ਗੜੀ ਦਾ ਸਰਪੰਚੀ ਨੂੰ।
ਤੂੰ ਤਾਂ ਲੱਖੇ ਮੱਚਣ ਲੱਗ ਗਿਆ ਯਾਰ।
ਓਏ ਮੱਚਣ ਦੀ ਗੱਲ ਨਹੀਂ ਹੈਗੀ, ਉਹ ਰਹਿਣਾ ਤਾਂ ਤੂੰ ਡੂੜ ਵਿਸੇ ਵਿੱਚ ਆ, ਕੀ ਪੰਗਾ ਲੈਣਾ ਸਰਪੰਚੀ ਨਾਲ ਤੂੰ?
ਉਹ ਲੱਖੇ ਯਾਰ, ਤੇ ਤਾਂ ਉਹੀ ਗੱਲਾਂ ਕਰੀਆਂ, ਖੁਸ਼ ਨਹੀਂ ਹੁੰਦੇ ਹੁੰਦੇ। ਚੰਗਾ ਤੁਸੀਂ ਜ਼ਿਮੀਂਦਾਰ ਸਾਡੇ ਤੇ।
ਓਏ ਖੁਸ਼ ਦੀ ਗੱਲ ਨਹੀਂ,
ਤੂੰ ਵੋਟ ਪਾਏਗਾ ਮੈਨੂੰ ਜਾਂ ਦੱਸ ਤੇ ਨਹੀਂ ਫਿਰ ਠੀਕ ਹੈ।
ਵੋਟਾਂ ਦਾ ਚਾਹੇ ਮੈਥੋਂ ਪੰਜਾਹ ਪਵਾ ਲਈ, ਵੋਟਾਂ ਦੀ ਗੱਲ ਨਹੀਂ ਹੈਗੀ।
ਠੀਕ ਹੈ, ਵੋਟਾਂ ਪਾ ਦੀ, ਕੰਮ ਤੇਰੇ ਸਾਰੇ ਹੋਣਗੇ, ਠੀਕ ਹੈ? ਸਾਰੇ ਖਰਚੇ ਵ- ਜਿਹੜੇ ਹੋਣਗੇ ਯਾਰ ਮੈਂ ਆਪੇ ਕਰੂੰਗਾ, ਖਾਣ ਪੀਣ ਦੀ ਕੋਈ ਦਿੱਕਤ ਨਹੀਂ ਹੈਗੀ।
ਉਹ ਤੈਨੂੰ ਤਾਂ ਕਹਿਣਾ, ਕਿਹਨੇ ਪੰਪ ਮਾਰਿਆ ਤੇਰੇ? ਹੱਥ ਨੇ ਮਾਰਿਆ ਹੁਣ, ਹੱਥ ਨੇ ਤੇਰੇ ਪੰਪ ਮਾਰਿਆ ਕਿਸੇ ਨੇ?
ਵੋਟਾਂ ਤੈਨੂੰ ਪਤਾ ਕਿੰਨੇ ਆ?
ਪੈਗ ਲਾਉਂਦਾ ਸੀ।
ਵੋਟਾਂ ਤੈਨੂੰ ਪਤਾ ਕਿੰਨੇ ਆ?
ਓਏ ਵੋਟਾਂ ਦਾ ਕੋਈ ਨਹੀਂ, ਐਡਾ ਕੀ ਲਵਾਨੀ ਆ ਤੂੰ?
ਤੂੰ ਵੋਟ ਪਾਉਣੀ ਉਹ ਦੱਸ ਦੇ ਯਾਰ ਮੈਨੂੰ ਤੇ ਇੱਕ ਗੱਲ, ਇੱਕ ਮਿੰਟ, ਤੂੰ ਮੈਨੂੰ ਦੱਸ, ਵੋਟ ਪਾਉਣੀ ਹੈ ਕਿ ਨਹੀਂ?
ਕੋਈ ਨਾ, ਤੈਨੂੰ ਵੋਟਾਂ ਪੱਕੀਆਂ ਯਾਰ, ਪਵਾ ਦਾਂਗੇ, ਤੇਰੇ ਨਾਲ ਵਾਅਦਾ ਹੈ।
ਭਾਬੀ ਨੂੰ ਕਹਿ ਦੀ ਚੰਗਾ।
ਕੋਈ ਕੋਈ ਚੱਕਰ ਹੀ ਨਹੀਂ ਮਹਾ।
ਚੰਗਾ, ਆਟੋ 'ਚੋਂ ਨਿਸ਼ਾਨ ਰੱਖੋ। ਹੈਲੋ, ਆਟੋ ਦੇ ਵਿੱਚ ਲੈ ਜਾ ਕਰੂੰ ਭਰ ਕੇ ਸਵਾਰੀਆਂ।